ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਕਰਨਵੀਰ ਸਿੰਘ, ਪਿੰਡ ਢੱਲੇਵਾਲ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਬਾਈ ਉਨਾਸੀ ਅੱਠ ਪੈਂਹਠ ਜ਼ੀਰੋ ਤੀਹ ਬਿਆਸੀ।
ਉਨਾਸੀ ਅੱਠ ਸੌ ਪੈਂਹਠ ਜ਼ੀਰੋ ਤੀਹ ਬਿਆਸੀ।
ਜ਼ੀਰੋ ਤੀਹ ਬਿਆਸੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਤਾਜੀ ਸੂਈ ਮੈਂ ਦੇਖੀ ਹੈ ਨਾ ਝੋਟੀ, ਕਿਹੜਾ ਸੂਆ ਸੂਈ ਹੈ ਇਹ?
ਹਾਂ ਬਾਈ। ਇਹ ਬਾਈ ਦੂਜਾ ਸੂਈ ਵੀ ਆ।
ਠੀਕ ਹੈ, ਬੱਚਾ ਇਹਦਾ ਉਹ ਖੜਾ ਕੱਟਾ ਹਨਾ?
ਹਾਂ ਬਾਈ, ਕੱਟਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਬਾਈ ਵੀਹ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ।
ਮਹੀਨਾ ਹੋ ਗਿਆ ਮੰਨ ਲਿਆ ਸੂਈ ਨੂੰ।
ਹਾਂ ਬਾਈ।
ਠੀਕ ਹੈ, ਦੁੱਧ ਕਿੰਨਾ ਕੁ ਹੁਣ ਚੋਣ ਵਾਲਾ?
ਦੁੱਧ ਬਾਈ ਹੈਗਾ ਨੌ ਲੀਟਰ ਚੋਣ ਵਾਲਾ।
ਠੀਕ ਹੈ, ਨੌ ਲੀਟਰ ਜਮਾ ਨਿਬੜੂਗਾ।
ਹਾਂ ਬਾਈ, ਨਿਬੜੂਗਾ।
ਤੇ ਚੋਣ ਚਵਾ ਧਾਰ ਤੂੰ ਇੱਕ ਨੰਬਰ ਆ।
ਹਾਂ ਬਾਈ, ਇੱਕ ਨੰਬਰ ਆ।
ਹੁਣ ਸਵੇਰ ਦਾ ਟਾਈਮ ਆ, ਦਿਨ ਚੜ੍ਹਦਾ ਹੀ ਆ ਹਜੇ,
ਹਾਂ ਬਾਈ, ਸੂਈ ਚੋਈ ਵੀ ਆ।
ਚਵਾਈ ਇਹਦੀ ਹੋਈ ਵੀ ਆ ਹਨਾ?
ਹਾਂ ਹਾਂ ਬਾਈ।
ਤੇ ਚੋਣ ਪਸਮਾ ਚੰਗਾ ਵਧੀਆ।
ਹਾਂ ਹਾਂ ਬਾਈ, ਜਮਾ ਓਕੇ।
ਠੀਕ ਹੈ, ਸੋ ਵੀਰੋ ਚੋਣ ਵਗੈਰਾ ਦੀ ਪੂਰੀ ਚੰਗੀ ਸਾਫ ਸੁਥਰੀ ਹੈ ਜਮਾ। ਤੇ ਰੇਟ ਇਹਦਾ ਕੀ ਰੱਖਿਆ ਵੀਰੇ ਆਪਾਂ?
ਮੁੱਲ ਇਹਦਾ ਬਾਈ ਅੱਸੀ ਹਜ਼ਾਰ ਰੁਪਈਆ।
ਮਾਨਤਾਨ ਹੋ ਜੀ ਮੌਕੇ ਤੇ ਮਾੜਾ ਮੋਟਾ।
ਮਾਨ ਤਾਨ ਬਾਈ ਕਰਦੇ ਆਂ ਜੀ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਨੌ ਲੀਟਰ ਝੋਟੀ ਥੱਲੇ ਦੁੱਧ ਹਾਜ਼ਰ ਆ ਤੇ ਥਣ ਲੇਵਾ ਸੋਹਣਾ ਸਾਫ ਸੁਥਰਾ, ਚਵਾਈ ਇਹਦੀ ਇਸ ਵਕਤ ਹੋਈ ਵੀ, ਕੋਈ ਇਹ ਬਾਜ਼ਾਰ ਨਹੀਂ ਛੱਡੀ ਵੀ। ਤੇ ਮੁੱਲ ਅੱਸੀ ਹਜ਼ਾਰ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ ਬਾਈ।
ਅੱਗੇ ਦੋ ਨੰਬਰ ਤੇ ਗੱਭਣ ਮੈਂ ਦੇਖੀ ਨੇ ਜਿਹੜੀ ਆਪਾਂ ਇਹ ਇਹ ਕਿਹੜਾ ਸੂਆ ਸੂੰਦੀ ਆ?
ਹਾਂ ਬਾਈ। ਇਹ ਬਾਈ ਹੋਊ ਚੌਥੇ ਪੰਜਵੇਂ।
ਚੌਥੇ ਪੰਜਵੇਂ ਹਨਾ?
ਹਾਂ ਬਾਈ, ਘਰ ਦੀ ਵੀ ਆ ਬਾਈ।
ਘਰ ਦੀ ਵੀ ਆਪਣੀ। ਠੀਕ ਹੈ, ਕਹਿ ਦਿਨ ਲੈਂਦੇ ਸੂਣ ਦੇ ਹਜੇ?
ਲੈ ਜੂ ਬਾਈ ਤਿੰਨ ਚਾਰ ਦਿਨ।
ਠੀਕ ਹੈ, ਚਾਰ ਪੰਜ ਦਿਨ ਇਹਦੇ ਸੂਣ ਚ ਬਾਕੀ। ਕਿੰਨਾ ਕੁ ਦੁੱਧ ਦੇ ਦਿੰਦੀ ਹੈ ਇਹ?
ਦੁੱਧ ਦੇ ਜਾਂਦੀ ਆ ਬਾਈ ਦਸ ਬਾਰਾਂ ਲੀਟਰ।
ਦਸ ਕੁ ਲੀਟਰ ਹਨਾ?
ਹਾਂ ਬਾਈ।
ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ ਬਾਈ ਪਚਾਸੀ ਹਜ਼ਾਰ ਹੀ ਇਹਦਾ।
ਮਾਨਤਾਨ ਹੋ ਜੂ ਮਾੜਾ ਮੋਟਾ।
ਹਾਂ ਬਾਈ, ਮਾਨ ਤਾਨ ਕਰਦੇ ਆ।
ਤੇ ਚੋਣ ਚਵਾ ਦੀ ਇੱਕ ਨੰਬਰ ਆ, ਕੋਈ ਭੂਰ ਸਰਲਾ ਤਾਂ ਨਹੀਂ?
ਹਾਂ ਬਾਈ, ਇੱਕ ਨੰਬਰ। ਨਹੀਂ ਨਹੀਂ ਬਾਈ।
ਸੋਬਰ ਸਿੰਗ ਮੂੰਹ ਮੱਥਾ ਦੇ ਸਿੰਗ ਥੋੜੇ ਜ਼ਰੂਰ ਘਸੇ ਜਿਹਾ, ਪਰ ਰੇਟ ਪਚਾਸੀ ਹਜ਼ਾਰ ਰੁਪਈਆ। ਤੇ ਦਰਮਿਆਨੀ ਮੈਂ ਹੈਗੀ, ਚੰਗੀ ਕੇਅਰ ਕਰ ਲਾਂਗੇ ਤਾਂ ਬਾਰਾਂ ਕਿਲੋ ਦੁੱਧ ਝੋਟੀ ਦੇ ਦੂਗੀ। ਚੋਣ ਪਸਮਾ ਦੀ ਚੰਗੀ ਆ। ਸੋ ਬਾਕੀ ਲੇਵਾ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ, ਥਣ ਚਾਰੇ ਨਿਖੜਵੇਂ ਆ। ਤੇ ਅੱਗੇ ਆਪਾਂ ਵਹਿੜਾ ਦੇਖੀ ਨੇ ਜਿਹੜੀਆਂ, ਤੇ ਜੇ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਦੂਜੀ ਇਹ ਸੂਈ ਵੀ ਆ।
ਦੁੱਧ ਕਿੰਨਾ ਕਾ ਹੁਣ?
ਇਹਦੇ ਥੱਲੇ ਹੈਗਾ ਬਾਈ ਬਾਰਾਂ ਤੇਰਾਂ ਲੀਟਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਦੋ ਮਹੀਨੇ ਸੂਈ ਵੀ ਆ ਬਾਈ, ਫੋਟੋਆਂ ਫੋਟੋਆਂ ਹੈਗੀਆਂ ਆਪਣੇ ਕੋਲੇ, ਬੱਚਾ ਮਰ ਗਿਆ ਸੀਗਾ ਇਹਦਾ।
ਬਾਰਾਂ ਲੀਟਰ ਦੁੱਧ, ਰੇਟ?
ਹਾਂ ਬਾਈ। ਰੇਟ ਇਹਦਾ ਬਾਈ ਬੱਤੀ ਹਜ਼ਾਰ ਰੁਪਈਆ।
ਠੀਕ ਹੈ, ਚੋਣ ਚ ਬਾਜੀ ਇੱਕ ਨੰਬਰ ਆ।
ਹਾਂ ਬਾਈ, ਇੱਕ ਨੰਬਰ।
ਤੇ ਇੱਕ ਆਪਾਂ ਜਰਸੀ ਦੇਖੀ ਨੇ ਤੇਰੀ।
ਹਾਂ, ਇਹਦੇ ਥੱਲੇ ਬਾਈ ਹੈਗਾ ਅੱਠ ਲੀਟਰ ਦੁੱਧ, ਮਹੀਨਾ ਕੁ ਹੋ ਗਿਆ ਟੀਕਾ ਭਰਾਈ ਨੂੰ।
ਠੀਕ ਹੈ, ਜਰਸੀ ਦੇ ਉਹਦਾ ਰੇਟ ਕੀ ਰੱਖਿਆ?
ਹਾਂ ਬਾਈ। ਉਹਦਾ ਰੇਟ ਬਾਈ ਆਪਾਂ ਫੋਨ ਤੇ ਕਰ ਦਿਆਂਗੇ।
ਜੈ ਜੀ ਹੋ ਜਮਾ।
ਹਾਂ ਬਾਈ, ਜਾਇਜ਼ ਹੀ ਹੋਊਗਾ।
ਠੀਕ ਹੈ, ਤੇ ਕਹਿੰਦਾ ਬਾ ਚਾਰੇ ਪਸ਼ੂ ਤੇਰੇ ਘਰ ਦੇ ਸਾਰੇ ਵਿਕਾਊ ਆ ਹਨਾ?
ਦਿਖਾ ਦੇ ਬਾਈ। ਹਾਂ ਬਾਈ, ਘਰ ਦੇ ਹੀ ਆ ਗਏ।
ਬਸ ਇੱਕ ਦੀ ਮੱਝ ਦੁੱਧ ਵਾਲੀ ਰੱਖਣੀ ਆ।
ਹਾਂ ਹਾਂ ਬਾਈ।
ਤੇ ਨੰਬਰ ਬੋਲ ਜੀ ਆਪਣਾ।
ਨੰਬਰ ਬਾਈ ਉਨਾਸੀ ਅੱਠ ਪੈਂਹਠ ਜ਼ੀਰੋ ਤੀਹ ਬਿਆਸੀ।
ਸੋ ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਹ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।